ਖੰਟ ਵਾਲੇ ਦੀ ਫਿਲਮ ਹੋਵੇ ਤੇ ਚਰਚੇ ਨਾ ਹੋਣ, ਇਹ ਕਿਵੇਂ ਹੋ ਸਕਦਾ? ਤਾਂ ਤੁਹਾਨੂੰ ਦੱਸਦੀ ਕਿ Sucha Soorma Babbu Maan ਸਾਹਿਬ ਦੀ ਫਿਲਮ ਆਉਣ ਵਾਲੀ ਹੈ ਜੀ ਵੀਹ ਸਤੰਬਰ ਨੂੰ। ਫਿਲਮ ਦੀ ਨੂੰ ਲੈ ਕੇ ਜਿਹੜਾ ਹਰ ਕੋਈ ਪੂਰੀਆਂ ਤਿਆਰੀਆਂ ਦੇ ਵਿੱਚ ਆ, ਪਰ ਤੁਹਾਨੂੰ ਦੱਸਦੀ ਕਿ ਖੰਟ ਵਾਲੇ ਦੇ ਕੱਟੜ ਫੈਨਸ ਨੇ ਤਾਂ ਕਮਾਲਾਂ ਹੀ ਕਰ ਰੱਖੀਆਂ, ਜਿੱਥੇ ਉਹਨਾਂ ਨੇ ਪ੍ਰਮੋਸ਼ਨ ਵਾਲੇ ਆਪਣੇ ਤੌਰ ਤੇ ਵੱਟ ਕੱਢ ਰੱਖੇ ਨੇ, ਤਾਂ ਉੱਥੇ ਹੀ ਤੁਹਾਨੂੰ ਦੱਸਦੀ ਕਿ ਹੁਣ ਦਸ ਹਜ਼ਾਰ ਜਿਹੜੀਆਂ ਟਿਕਟਾਂ ਨੇ Advance ਬੁੱਕ ਹੋ ਚੁੱਕੀਆਂ ਨੇ ਸਿਰਫ ਚੌਵੀ ਘੰਟਿਆਂ ਦੇ ਵਿੱਚ। ਤਾਂ Advance ਬੁਕਿੰਗ ਆ Sucha Soorma ਦੀ ਜਿਹੜੀ ਉਹ ਖੁੱਲ ਚੁੱਕੀ ਹੈ ਤੇ ਚੌਵੀ ਘੰਟਿਆਂ ਦੇ ਵਿੱਚ ਦਸ ਹਜ਼ਾਰ ਟਿਕਟਾਂ ਬੁੱਕ ਹੋ ਚੁੱਕੀਆਂ ਨੇ। ਤੁਹਾਨੂੰ ਦੱਸਦੀ ਕਿ ਵੀਹ ਸਤੰਬਰ ਨੂੰ ਫਿਲਮ ਰਿਲੀਜ਼ ਹੋਣ ਵਾਲੀ ਹੈ। ਫਿਲਮ ਦਾ ਜਿਹੜਾ ਟ੍ਰੇਲਰ ਆ, ਫਿਲਮ ਦੇ ਗੀਤ ਨੇ ਕਮਾਲ ਕੀਤੀ ਪਈ ਆ, ਹਰ ਰੰਗ ਆ ਜਿਹੜਾ ਫਿਲਮ ਦਾ ਸਭ ਨੂੰ ਪਸੰਦ ਆ ਰਿਹਾ। ਫਿਲਮ ਅਮਿਤੋਜ ਮਾਨ ਹੋਣਾ ਵੱਲੋਂ ਡਾਇਰੈਕਟ ਕੀਤੀ ਗਈ ਆ। ਸਾਗਾ ਜਿਹੜਾ ਸਟੂਡੀਓ ਉਸ ਵੱਲੋਂ ਫਿਲਮ ਨੂੰ ਪੇਸ਼ ਕੀਤਾ ਗਿਆ। ਸੈਵਨ ਕਲਰ ਮੋਸ਼ਨ ਪਿਕਚਰ ਦੇ ਨਾਲ ਮਿਲ ਕੇ ਸਾਗਾ ਸਟੂਡੀਓ ਵੱਲੋਂ ਫਿਲਮ ਦਾ ਜਿਹੜਾ ਨਿਰਮਾਣ ਕੀਤਾ ਗਿਆ। ਅਮਿਤੋਜ ਮਾਨ ਫਿਲਮ ਦੇ ਨਿਰਦੇਸ਼ਕ ਨੇ। ਤਾਂ ਤੁਹਾਨੂੰ ਦੱਸਦੀ ਕਿ ਵੱਡੀ ਖਬਰ ਨਿਕਲ ਕੇ ਇਹ ਸਾਹਮਣੇ ਆ ਰਹੀ ਹੈ ਕਿ ਦਸ ਹਜ਼ਾਰ ਟਿਕਟਾਂ ਨੇ ਜਿਹੜੀਆਂ ਬੁੱਕ ਹੋ ਚੁੱਕੀਆਂ ਨੇ, ਉਹ ਵੀ ਮਹਿਜ ਚੌਵੀ ਘੰਟਿਆਂ ਦੇ ਵਿੱਚ। Sucha Soorma ਫਿਲਮ ਨੂੰ ਲੈ ਕੇ ਫੈਨਸ ਐਕਸਾਈਟਡ ਨੇ, ਪੂਰੀ ਤਿਆਰੀ ਦੇ ਵਿੱਚ ਨੇ, ਕਿਉਂਕਿ ਲੰਮੇ ਸਮੇਂ ਬਾਅਦ ਬੱਬੂ ਮਾਨ ਦੁਬਾਰਾ ਸਿਨੇਮੇ ਦੇ ਵਿੱਚ ਵਾਪਸੀ ਕਰ ਰਹੇ ਨੇ। ਸਿਨੇਮਾ ਤੋਂ ਉਹ ਦੂਰ ਹੋ ਗਏ ਸੀ ਕੁਝ ਸਮੇਂ ਲਈ, ਪਰ ਹੁਣ ਉਹਨਾਂ ਦੀ ਜਿਹੜੀ ਵਾਪਸੀ ਆ ਉਸ ਨੂੰ ਧਮਾਕੇਦਾਰ ਮੰਨਿਆ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ Sucha Soorma ਦੀ ਐਲਬਮ ਆ ਉਹ ਵੀ ਆਈਟਿਊਨਸ ਤੇ ਜਿਹੜਾ ਚਾਰਟ ਤੇ ਟ੍ਰੈਂਡ ਕਰ ਰਹੀ ਹੈ, ਨੰਬਰ ਇੱਕ ਤੇ ਉਸਨੇ ਜਿਹੜੀ ਜਗ੍ਹਾ ਬਣਾ ਲਈ ਹੈ। ਤਾਂ ਦੂਜੇ ਪਾਸੇ ਗੱਲ ਕਰੀਏ ਤਾਂ ਫਿਲਮ ਦੀਆਂ ਦਸ ਹਜ਼ਾਰ ਟਿਕਟਾਂ ਨੇ ਜਿਹੜੀਆਂ ਬੁੱਕ ਹੋ ਚੁੱਕੀਆਂ ਨੇ ਮਹਿਜ ਚੌਵੀ ਘੰਟਿਆਂ ਦੇ ਵਿੱਚ। Sucha Soorma ਦੇ ਵਿੱਚ ਤੁਸੀਂ ਬੱਬੂ ਮਾਨ ਨੂੰ ਦੇਖੋਗੇ, ਘੋੜਿਆਂ ਤੇ ਦਗੜ ਦਗੜ ਕਰਦੇ ਮਾਨ ਸਾਹਿਬ ਨੂੰ ਤੁਸੀਂ ਦੇਖੋਗੇ। ਫਿਲਮ ਦੀ ਜਿਹੜੀ ਕਹਾਣੀ ਆ ਉਹ ਬੜੀ ਹੀ ਨਵੇਕਲੀ, ਖਾਸ ਤੌਰ ਤੇ ਸਾਡੇ ਪੰਜਾਬ ਦੇ ਨਾਲ ਜੁੜੀ ਹੋਈ ਆ। ਸੂਰਬੀਰ ਦੀ ਗੱਲ ਕਰਦੀ ਆ, ਲੋਕ ਨਾਇਕ ਦੀ ਗੱਲ ਕਰਦੀ ਆ ਕਿ ਕਿਵੇਂ ਜਦੋਂ ਪਰਿਵਾਰਾਂ ਤੇ ਗੱਲ ਆਉਂਦੀ ਹੈ ਤਾਂ ਫਿਰ ਜਿਹੜੀਆਂ ਦੁਸ਼ਮਣੀਆਂ ਨੇ ਉਹ ਪੁਗਾਈਆਂ ਜਾਂਦੀਆਂ ਨੇ, ਯਾਰੀਆਂ ਵੀ ਪੁਗਾਈਆਂ ਜਾਂਦੀਆਂ ਨੇ, ਤੇ ਫਿਰ ਜਦੋਂ ਗੱਲ ਆ ਜਾਵੇ ਪਰਿਵਾਰ ਤੇ ਤਾਂ ਫਿਰ ਦੁਸ਼ਮਣੀ ਵੀ ਜਦੋਂ ਪੈ ਜਾਵੇ ਤਾਂ ਫਿਰ ਉਹ ਵੀ ਪੂਰੀ ਪੁਗਾਈ ਜਾਂਦੀ ਹੈ। ਕਿਉਂਕਿ ਫਿਲਮ ਦਾ ਇੱਕ ਡਾਇਲੋਗ ਵੀ ਹੈ ਕਿ ਪਹਿਲਾਂ ਸੁੱਚੇ ਤੇ ਕੁੱਕਰ ਦੀ ਯਾਰੀ ਦੀਆਂ ਪਿੰਡ 'ਚ ਗੱਲਾਂ ਹੁੰਦੀਆਂ ਸੀ ਪੱਚੀ ਪਿੰਡਾਂ ਦੇ ਵਿੱਚ, ਤਾਂ ਹੁਣ ਜਿਹੜੀਆਂ ਦੁਸ਼ਮਣੀ ਦੀਆਂ ਗੱਲਾਂ ਹੋਣਗੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਫਿਲਮ ਆ ਜਿਹੜੀ ਵੀਹ ਸਤੰਬਰ ਨੂੰ ਫਿਲਮ ਰਿਲੀਜ਼ ਹੋਣੀ ਹੈ। ਫਿਲਮ ਦੇ ਵਿੱਚ ਬੱਬੂ ਮਾਨ ਤੋਂ ਇਲਾਵਾ ਜਿਹੜੀ ਪੂਰੀ ਸਟਾਰ ਕਾਸਟ ਦੀ ਗੱਲ ਕਰੀ ਤਾਂ ਉਹਨਾਂ ਦੇ ਵਿੱਚ ਮਹਾਂਵੀਰ ਭੁੱਲਰ ਦੀ ਗੱਲ ਕਰੀਏ, ਸਰਬਜੀਤ ਚੀਮਾ ਦੀ ਗੱਲ ਕਰੀਏ, ਰਵਨੀਤ ਕੌਰ, ਸਮੀਖਿਆ ਓਸਵਾਲ, ਗੁਰਪ੍ਰੀਤ ਤੋਥੀ ਜਿਹੇ ਕਲਾਕਾਰ ਨੇ, ਜਗ ਬਾਜਵਾ ਨੇ, ਤਾਂ ਸਭ ਦੀ ਜਿਹੜੀ ਐਕਟਿੰਗ ਆ ਫਿਲਮ ਦੇ ਵਿੱਚ ਟ੍ਰੇਲਰ 'ਚ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੂਰੀ ਪਾਵਰ ਪੈਕ ਫਿਲਮ ਜਿਹੜੀ ਹੋਣ ਵਾਲੀ ਹੈ। ਤਾਂ ਵੱਡੀ ਖਬਰ ਤੁਹਾਨੂੰ ਦੱਸ ਦਿੰਦੀ ਹਾਂ ਕਿ ਦਸ ਹਜ਼ਾਰ ਟਿਕਟਾਂ ਚੌਵੀ ਘੰਟਿਆਂ ਦੇ ਵਿੱਚ ਬੁੱਕ ਹੋ ਗਈਆਂ ਨੇ ਮਾਨ ਸਾਹਿਬ ਦੀ ਆਉਣ ਵਾਲੀ ਫਿਲਮ Sucha Soorma। ਤਾਂ ਵੀਹ ਸਤੰਬਰ ਨੂੰ ਤੁਸੀਂ ਵੀ ਕਰ ਲਓ ਤਿਆਰੀ ਤੇ ਹੁਣੇ ਕਰਵਾ ਲਓ ਟਿਕਟਾਂ ਬੁੱਕ, ਨਹੀਂ ਤਾਂ ਕਿਤੇ ਦੇਰੀ ਨਾ ਹੋ ਜੇ।